ਹਾਂਜੀ, ਸਤਿ ਸ਼੍ਰੀ ਅਕਾਲ, welcome to vlog guys. ਇਹ ਸਾਡੀ ਇੱਥੇ ਬੈਂਗਣ ਲੱਗੇ ਹੋਏ ਨੇ, ਇਹਦੇ ਨਾਲ ਇੱਥੇ ਮੱਕਾ ਲੱਗਿਆ ਹੋਇਆ ਜੀ। ਮੱਕਾ ਬਹੁਤ ਵਧੀਆ, ਇਹਦੀ ਵੈਰਾਈਟੀ ਬਹੁਤ ਵਧੀਆ ਜੀ। ਇਹਦੀ ਹਾਈਟ ਵੀ ਬਹੁਤ ਉੱਪਰ ਜਾ ਰਹੀ ਹੈ ਜੀ। ਉਸ ਸਾਈਡ ਪਿੱਛੇ ਚਰੀ ਲੱਗੀ ਹੋਈ ਹੈ ਜੀ। ਇਸ ਸਾਈਡ ਇਹ ਤਿਲ ਲੱਗੇ ਹੋਏ ਨੇ। ਆਹ ਚਰੀ ਦੀ ਇੱਕ ਵਾਰੀ ਬਾੜ ਆ ਚੁੱਕੀ ਹੈ ਤੇ ਇੱਕ ਵਾਰੀ ਹੁਣ ਹੋਰ ਆ ਗਈ ਹੈ। ਇਹ ਦੂਸਰੀ ਬਾੜ ਹੈ ਜੀ ਇਸ ਦੀ। ਚਲੋ ਆਪਾਂ ਅੱਗੇ ਦੇਖਦੇ ਹਾਂ ਕੀ ਚੱਲ ਰਿਹਾ ਹੈ। ਉਹ ਜੀ ਭੋਲਾ ਜੀ ਖੜੇ ਨੇਗੇ ਇੱਥੇ। ਹਾਂਜੀ ਹਾਂਜੀ ਤਾਇਆ ਜੀ, ਆ ਕੀ ਕਰ ਰਹੇ ਹੋ?
ਕਰਨਾ ਕੀ ਹੈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਦੇਖੋ ਜੀ, ਸਾਰਾ ਰਾਹ ਭੋਲਾ ਜੀ ਨੇ ਵਧੀਆ ਬਣਾਤਾ ਜੀ। ਸਵੇਰ ਦਾ ਮੰਡ ਰਿਹਾ ਹੈਗਾ, ਮਿਹਨਤ ਕਰਨ, ਮਿਹਨਤ ਕਸ਼ ਬੰਦਾ ਹੈਗਾ ਇਹ।
ਇਹ ਰੁਕਦਾ ਨਹੀਂ ਕਦੇ।
ਇਹ ਕੁਛ ਨਹੀਂ, ਸਪੀਡ ਚੱਕੀ ਤੁਰੀ ਜਾਂਦਾ ਹੈਗਾ ਵੈਸੇ। ਇਹ ਕੀ ਕਰ ਰਹੇ ਹੋ ਜੀ ਤੁਸੀਂ, ਮੈਨੂੰ ਸਮਝਾਓ, ਮੇਰੇ ਪੱਲੇ ਨਹੀਂ ਪੈ ਰਹੀ, ਨਾ ਮੈਥੋਂ ਬੋਲਿਆ ਜਾ ਰਿਹਾ।
ਸੁੱਖੂ ਸਾਹਿਬ, ਖੋਖਰ ਸਾਹਿਬ ਜੀ।
ਹਾਂਜੀ ਹਾਂਜੀ।
ਇਹ ਸੜਕ ਬਣਾਉਣੇ ਆ ਲੰਘਣ ਟੱਪਣ ਦੀ।
ਅੱਛਾ ਅੱਛਾ ਜੀ, ਹੁਣ
ਲੰਘਣ ਟੱਪਣ ਲੱਗੇ ਪਰੇਸ਼ਾਨੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਆਪ ਸਿਆਣੇ ਹੋ।
ਹਾਂਜੀ।
ਪਰੇਸ਼ਾਨੀ ਹੁੰਦੀ ਹੈ, ਕੋਈ ਜਵਾਕ ਨਿਆਣਾ ਸਿਆਣਾ ਡਿੱਗ ਸਕਦਾ ਹੈ।
ਸਹੀ ਗੱਲ ਹੈ ਜੀ।
ਹਾਂਜੀ, ਕੋਈ ਵੱਡੀ ਗੱਲ ਨਹੀਂ।
ਵੈਸੇ ਤਾਂ ਇਹ ਡੂੰਘਾ ਹੀ ਬਹੁਤ ਸੀਗਾ, ਸਹੀ ਗੱਲ ਹੈ, ਕਿਸੇ ਦਾ ਪੈਰ ਮੁੜ ਜੇ ਜਾਂ ਕਿਸੇ ਦਾ ਗਿੱਟਾ ਮੁੜ ਜੇ।
ਹਾਂ, ਅਜੇ ਖੋਖਰ ਸਾਹਿਬ ਵੱਡੇ ਸੁੱਤੇ ਪਏ ਨੇ ਜੀ।
ਅੱਛਾ ਜੀ, ਅੱਛਾ।
ਹਾਂਜੀ, ਖੋਖਰ ਸਾਹਿਬ ਸੁੱਤੇ ਪਏ ਨੇ, ਹਲੇ ਉੱਠੇ ਨਹੀਂ ਹੈਗੇ।
ਠੀਕ ਹੈ ਜੀ, ਠੀਕ ਹੈ।
ਮੈਂ ਕਿਹਾ ਹੁਣ 12 ਵਜੇ ਤਾਈਂ ਮੇਰਾ ਟਾਈਮ ਹੈ, ਓਨਾ ਚਿਰ ਮੈਂ ਕਹੀ ਚਲਾ ਲਾਂ, ਸਰੀਰ ਸੈੱਟ ਰਹੂਗਾ ਜੀ।
ਹਾਂਜੀ ਹਾਂਜੀ।
ਲੱਗ ਗਏ ਨਾ ਜੀ, ਆਹ ਦੇਖੋ, ਤੁਸੀਂ ਮੰਨਦੇ ਹੋ ਮੈਨੂੰ? ਇਹ ਆਹ ਦੇਖੋ ਫਲ ਲੱਗ ਰਿਹਾ ਹੈ, ਇਹਨੂੰ ਕਹਿੰਦੇ ਨੇ ਕਿਸਾਨ।
ਕਿਸਾਨੀ ਹੈ ਜੀ, ਕਿਸਾਨੀ।
ਇਹਨੂੰ ਕਹਿੰਦੇ ਨੇ ਕਿਸਾਨ। ਦੇਖੋ ਛੋਟੇ ਲਾਇਆ।
ਮੰਨ ਗਏ ਜੀ, ਮੰਨ ਗਏ। ਹਾਂਜੀ, ਹਾਂਜੀ।
ਮਿਹਨਤ ਨਾਲ ਦਵਾਈਆਂ ਲਾ ਲਾ ਕੇ।
ਵੈਸੇ ਇਹ ਪੇਡਾ ਕਿਹਦਾ ਜੀ, ਚੀਕੂ ਦਾ ਹੈ?
ਚੀਕੂ ਦਾ ਜੀ, ਹਾਂਜੀ।
ਹਾਂਜੀ, ਹਾਂਜੀ।
ਅੰਬ ਵੀ ਹੋਈ ਜਾਂਦਾ ਜੀ, ਉਹ ਪਰਾਂ ਫੁੱਲ ਵੀ ਤਿਆਰ ਹੋ ਰਹੇ ਨੇ ਆਪਣੇ।
ਅੱਛਾ ਅੱਛਾ, ਹਾਂਜੀ ਹਾਂਜੀ।
ਇਹ ਬਹੁਤ ਮਿਹਨਤ ਨਾਲ ਮੈਂ ਕਰੀ ਜਾਂਦਾ ਜੀ, ਮੰਡਿਆ ਰਹਿਣਾ ਨਾ।
ਮਿਹਨਤ ਤੇ ਤੁਹਾਡੀ ਹੈ ਜੀ, ਆਹ ਦੇਖੋ ਖੂਨ ਪਸੀਨਾ ਕਰਕੇ ਬਣਾਇਆ ਗਿਆ ਤੁਸੀਂ।
ਜਦੋਂ ਵੀ ਟਾਈਮ ਲੱਗਦਾ ਮੈਂ ਉਦੋਂ ਹੀ ਮੰਡ ਜਾਂਦਾ ਜੀ। ਅਜੇ ਖੋਖਰ ਸਾਹਿਬ ਜੀ ਉੱਠਣਗੇ ਜੀ, ਉਹ ਸੁੱਤੇ ਪਏ ਨੇ। ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ।
ਉਹ ਬੇਲ ਕਾਹਦੀ ਲੱਗੀ ਹੋਈ ਹੈ ਪਿੱਛੇ ਤੁਹਾਡੇ?
ਬੇਲ ਤਾਂ ਜੀ ਐਵੇਂ ਚੁੱਕਰ ਗੇਟ ਬਣਾਵਾਂਗੇ ਜੀ ਉਹਦਾ।
ਅੱਛਾ ਜੀ।
ਲੰਘਣ ਟੱਪਣ ਵਾਸਤੇ, ਕੋਈ ਵਿਆਹ ਸ਼ਾਦੀ ਆਈ ਤੁਹਾਡੇ, ਉੱਤੋਂ ਦੀ ਪਾਣੀ ਬਾਹਰ ਗਿਆ ਬੁੜੀਆਂ।
ਹਾਂਜੀ ਹਾਂਜੀ।
ਉਹ ਬੇਲ ਐ ਬਣਾਈ ਹੈ ਜੀ।
ਬਾਕੀ ਆ ਛੋਟੇ ਛੋਟੇ ਪੌਦਿਆਂ ਦੀ ਕਿਆਰੀ ਕਿਹੜੇ ਪੌਦਿਆਂ ਦੀ ਹੈ ਇਹ?
ਇਹ ਇੱਥੇ ਜੀ ਬਗੀਚਾ ਬਣੂਗਾ।
ਬਗੀਚਾ ਬਣੂਗਾ?
ਹਾਂ ਜੀ, ਵਿੱਚ ਦੀ ਐ ਨਾ, ਐ ਦਰਵਾਜ਼ਾ ਬਣ ਜੂਗਾ ਐਸ ਲੋਟ।
ਠੀਕ ਹੈ, ਠੀਕ ਹੈ, ਠੀਕ ਹੈ। ਵੀ ਲੋਹੇ ਦੀ ਗ੍ਰਿਲ ਲਵਾ ਦਾਂਗੇ।
ਹਾਂ, ਲੋਹੇ ਦੀ ਗ੍ਰਿਲ ਲਵਾ ਕੇ ਵਿੱਚ ਦੀ ਟੱਪਿਆ ਕਰਨਗੇ, ਬਹੁਤ ਸੋਹਣਾ ਲੱਗੂਗਾ, ਕੋਠੀ ਦਾ ਰੰਗ ਢੰਗ ਬਦਲ ਜੂਗਾ।
ਅੱਛਾ ਅੱਛਾ ਜੀ।
ਹਾਂਜੀ, ਇਹ ਮਿਹਨਤ ਤਾਂ ਕਰਨੀ ਪੈਂਦੀ ਹੈ, ਦੇਖੋ ਮਿਹਨਤ ਬਿਨਾਂ ਕੁਛ ਨਹੀਂ ਬਣਦਾ ਹੈਗਾ।
ਇਹ ਤਾਂ ਸਹੀ ਗੱਲ ਹੈ।
ਕੋਈ ਚੀਜ਼ ਵੀ ਨਹੀਂ ਹੁੰਦੀ ਜੀ। ਹੈਂ।
ਚਲੋ ਜੀ, ਸਤਿ ਸ੍ਰੀ ਅਕਾਲ, ਇਜਾਜ਼ਤ ਦਿਓ ਸਾਨੂੰ, ਤੁਹਾਨੂੰ ਅਗਲੇ ਪਾਰਟ 'ਚ ਮਿਲਦੇ ਹਾਂ ਹੁਣ।